ਇਹ ਅੰਦਰੋਂ ਸਮਾਨ ਕੱਢਦੇ ਸੰਮੀਆਂ-ਸੰਮੀਆਂ ਦਿੰਦੇ ਸੇ ਮੁੰਡਾ ਸੀ ਨਾਲ ਉਹ ਹਾਂਜੀ ਉਸੇ ਟਾਈਮ ਤੇ ਇੱਕਦਮ ਡਿੱਪਿਆ ਸਾਰਾ ਹੀ ਅੱਛਾ ਜੀ ਲੋਕਾਂ ਨੇ ਆ ਕੇ ਕੱਢਿਆ ਇਹ ਤੁਹਾਡਾ ਬੇਟਾ ਤੇ ਲਿਆ ਜੀ ਹਾਂ ਸਾਡਾ ਕੀ ਨਾਮ ਬੱਚੇ ਦਾ ਸੀਤਾਰਾਮ ਸੀਤਾਰਾਮ ਠੀਕ ਹੈ ਜੀ ਤੇ ਸੱਟਾਂ ਜਿਆਦਾ ਲੱਗੀਆਂ ਬਹੁਤ ਲੱਗੀਆਂ ਜੀ ਲੋਕਾਂ ਨੇ ਇਲਾਜ ਕਰਾਇਆ ਅੱਛਾ ਠੀਕ ਹੈ ਜੀ ਕਿੰਨੇ ਬੱਚੇ ਆਪਣੇ ਤੁਹਾਡੇ ਸੀਤੇ ਦੇ ਦੋ ਬੱਚੇ ਆ ਜੀ ਪੀ ਆ ਮੈਂ ਨਾਲ ਆਵੇ ਅੱਛਾ ਜੀ ਘਰ ਦੀ ਬਹੁਤ ਖਾਸ ਹਾਲਤ ਹੈ ਜੀ ਹਾਂ ਜਿਆਦਾ ਖਰਾਬ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਸਰਕਾਰ ਨੂੰ ਮਦਦ ਕਰ ਦੇਣ ਲੋੜ ਆ ਤਾਂ ਮਾੜਾ ਮੋਟਾ ਥੋੜਾ ਬੜਾ ਸਾਡੀ ਆਸਾਂ ਸਵੇਰੇ ਕੰਮ ਤੇ ਜਾਣ ਲੱਗਾ ਸੀਗਾ ਹਾਂਜੀ ਅੰਦਰ ਸਾਮਾਨ ਪਿਆ ਸੀ ਮੇਰਾ ਮੀਂਹ ਕਿਨੇ ਤੇ ਚੱਲਦਿਆਂ ਮੈਂ ਸਾਮਾਨ ਘਟਣ ਲੱਗਾ ਸੀ ਵੇ ਆਪਣਾ ਸਾਮਾਨ ਘੱਟ ਕੇ ਬਾਹਰ ਸੇਵ ਵਗੈਰਾ ਕਰਨ ਲਈ ਹਾਂਜੀ ਤੇ ਜਦੋਂ ਅੰਦਰ ਰਹੇ ਗਏ ਹੀ ਆ ਸਾਮਾਨ ਚੱਕਦੇ ਆ ਤੇ ਅੰਦਰੋਂ ਉੱਪਰੋਂ ਮੀਂਹ ਦੇ ਕਾਰਨ ਛੱਤਾਂ ਡੇਗ ਪਈਆਂ ਮੇਰਾ ਮੈਂ ਇੰਦਰੀ ਆ ਗਿਆ ਸਾਰਾ ਥੱਲੇ ਆ ਗਿਆ ਅੱਛਾ ਮੈਨੂੰ ਪਿੰਡ ਵਾਸੀਆਂ ਨੇ ਬੰਦੇ ਵਾਲਿਆਂ ਨੇ ਕੱਢਿਆ ਤੇ ਮੇਰਾ ਇਲਾਜ ਸ਼ੁਰੂ ਕਰਾਇਆ ਤੇ ਹੱਥ ਤੇ ਤੇ ਵਿੱਚ ਢੂਰੀ ਤੇ ਮੇਰੇ ਤੇ ਜਿਆਦਾ ਸਾਟ ਆ ਠੀਕ ਹੈ ਜੀ ਜੋੜ ਬੈਠ ਨਹੀਂ ਹੁੰਦਾ ਮੇਰਾ ਇਲਾਜ ਮੁਹੱਲੇ ਵਾਲਿਆਂ ਨੇ ਕਰਾਇਆ ਸਾਰੇ ਨੇ ਕੱਲੇ ਹੋ ਗਏ ਮਕਾਨ ਤਾਂ ਸੜ ਟੇਗਾ ਥੋੜਾ ਨਾ ਮਕਾਨ ਸਾਰਾ ਟੇਟ ਹੀ ਰਿਹਾ ਹੋ ਗਿਆ ਤੇ ਮੋਟਰਸਾਈਕਲ ਵੀ ਟੁੱਟਿਆ ਨਾਲ ਮੇਰਾ ਮੋਟਰਸਾਈਕਲ ਵੀ ਸਾਰਾ ਟੁੱਟ ਚੁੱਕਿਆ ਹੈ ਮੈਂ ਕੰਮ ਤੋਂ ਬੈਰ ਕਰੇ ਬੈਠ ਗਿਆ ਕਰੇ 2 ਮਹੀਨੇ ਬੈਠ ਹੋਣਾ ਕਰਤੇ 3 ਮਹੀਨੇ ਬੈਠਾ ਹਾਂਜੀ ਮੈਂ ਉਹੀ ਧਿਆਨ ਕਰਕੇ ਬੱਚਿਆਂ ਨਾਲ ਰੋਟੀ ਬੰਨ ਚਲਾਉਂਦਾ ਸੀ ਠੀਕ ਆ ਚੋਰ ਕੋ ਕਮਾਉ ਬਿਤਾ ਰਹਣੀਗਾ ਹਰ ਕੋਈ ਕਮਾਉਨੇਗਾ ਜੀ ਮੇਰਾ ਬਾਪੇ ਅਭੀ ਵਰ ਗਿਆ ਠੀਕ ਹੈ ਦੋ ਬੱਚੇ ਹਲੇ ਪੜਾਈ ਕਰਦੇ ਆ ਠੀਕ ਹੈ ਜੀ ਸਰਕਾਰ ਨੂੰ ਕੀ ਅਪੀਲ ਕਰਦੇ ਆ ਸਰਕਾਰ ਨੂੰ ਇਹੀ ਮੰਗ ਕਰਦੇ ਆ ਵੀ ਮੈਂ 2 ਮਹੀਨੇ 2-3 ਮਹੀਨੇ ਲਈ ਕਰੇ ਵਢ ਗਿਆਂ ਮੇਰੇ ਘਰ ਦਾ ਖਰਚਾ ਮੁਸ਼ਕਲ ਯਾਰ ਤੇ ਮੇਰੀ ਮਕਾਨ ਦੀ ਵੀ ਸਹਾਇਤਾ ਕੀਤੀ ਜਾਵੇ ਮੈਨੂੰ ਉਦੋਂ ਵੀ ਸਰਕਾਰੀ ਖਰਚਾ ਦਿੱਤਾ ਜਾਵੇ ਤੇ ਮੇਰੀ ਹੋਰ ਵੀਰਾਂ ਨੂੰ ਵੀ ਬੇਨਤੀ ਆ ਵੀ ਜੋ ਕੋ ਮਦਦ ਕਰਨੀ ਚਾਹੁੰਦਾ ਮੇਰੀ ਮਾਦਰ ਜੋ ਦਾਨੀ ਸੱਜਣ ਜਿਹੜੇ ਆ ਹੋਰ ਪਾਸੇ ਮਦਦ ਕਰ ਰਹੇ ਆ ਜੋ ਵੀ ਦਾਨੀ ਸੱਜਣ ਆ ਹੋਰ ਪਾਸੇ ਬਹੁਤ ਜਲ ਮਦਦ ਕਰਦੇ ਆ ਹਾਂਜੀ ਜੇ ਕਿਸੇ ਸ਼ਾਨਾ ਹੈ ਕੀ ਇਹ ਮੇਰੀ ਗੱਲ ਦਿਕਾਣਾ